ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਖਰੜ ਸੀਆਈਏ ਸਟਾਫ ਵਿਖੇ ਹੁੰਦੀ ਹੈ, ਤਾਂ ਕੀ ਪੰਜਾਬ ਪੁਲਿਸ ਕੋਲੇ, ਡੀਜੀਪੀ ਕੋਲੇ, ਮੁੱਖ ਮੰਤਰੀ ਕੋਲੇ ਕੁਝ ਕਹਿਣ ਨੂੰ ਬਚ ਜਾਂਦਾ?
ਜਿਹੜੇ ਪੰਜਾਬ ਦੇ ਸਭ ਤੋਂ ਵੱਧ ਥਾਪੀਆਂ ਮਾਰਦੇ ਆ, ਚੌਹਾਨ ਆ ਜੀ, ਆਹ ਬਰਾੜ ਆ ਜੀ, ਐਂਟੀ ਗੈਂਗਸਟਰ ਟਾਸਕ ਫੋਰਸ ਆ, ਹੈ ਤਾਂ ਉਹਦੀ ਅਗਵਾਈ ਚ ਸੀ।
ਬਿਲਕੁਲ।
ਤੇ ਫਿਰ ਉਹਨਾਂ ਦਾ ਵੀ ਝੱਗਾ ਚੱਕਿਆ ਗਿਆ, ਜਿਹਦਾ ਮਤਲਬ ਜਾਂ ਉਹ ਗੈਂਗਸਟਰਾਂ ਨਾਲ ਮਿਲੇ ਹੋਏ ਨੇ ਜਾਂ ਉਹ ਕਿਸੇ ਉਹਨਾਂ ਤੋਂ ਵੱਡੀ ਸ਼ਕਤੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਇਹ ਗੱਲ ਇਹ ਤੋਂ ਸਾਬਤ ਹੁੰਦੀ ਆ। ਇਹਨਾਂ ਨੂੰ ਦੱਸਤਾ ਵੀ ਕਾਕਾ ਆਪਦੀ ਔਕਾਤ 'ਚ ਰਹਿ, ਚਾਹੇ ਉਹ bhagwant mann ਆ, ਚਾਹੇ ਡੀਜੀਪੀ ਆ। ਦੂਜਾ ਫਿਰ ਇਹ ਹੁਣ ਉਹਨਾਂ ਅਫਸਰਾਂ ਤੇ ਲੈਣ ਐਕਸ਼ਨ।
ਪੂਰੀ ਫੋਰਸ ਦੇ ਵਿੱਚੋਂ ਕੋਈ ਬੰਦਾ ਤੇ ਬੋਲਦਾ, ਉੱਥੇ ਕਿੰਨੇ ਮੁਲਾਜ਼ਮ ਹੋਣਗੇ, ਕਿਸੇ ਇੱਕ ਨੇ ਨਹੀਂ ਇਸ ਗਲਤ ਗੱਲ ਦਾ ਵਿਰੋਧ ਕੀਤਾ, ਕਿਸੇ ਇੱਕ ਨੇ ਨਹੀਂ, ਜੇ ਡੀਜੀਪੀ ਸਾਹਿਬ ਤੋਂ ਅੱਖੋਂ ਪਰੋਖੇ ਹੋ ਰਿਹਾ ਸੀ, ਕਿਸੇ ਇੱਕ ਬੰਦੇ ਨੇ ਨਹੀਂ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਜਿਹੜੀ ਪੁਲਿਸ ਆ ਉਹ ਗੈਂਗਸਟਰਾਂ ਤੋਂ ਕਿੰਨੀ ਡਰੀ ਹੋਈ ਆ ਤੇ ਕਿੰਨੀ ਕੋਆਪਰੇਟ ਕਰਦੀ ਆ, ਇਹ ਤਾਂ ਤੁਸੀਂ ਆਪਣੇ ਰੰਧਾਵਾ ਸਾਹਿਬ ਜਦੋਂ ਜੇਲ੍ਹ ਮੰਤਰੀ ਸੀ ਉਹਨਾਂ ਦਾ ਬਿਆਨ ਤੁਸੀਂ ਦੇਖੋ ਵੀ ਜਦੋਂ ਉਹਨਾਂ ਨੂੰ ਪੰਜਾਬ ਭੇਜਦੇ ਨੇ, ਉਹਨਾਂ ਨੂੰ ਕਿੰਨੀ ਸੁਰੱਖਿਆ ਦੇ ਕੇ ਭੇਜਦੇ ਨੇ, ਕਿੰਨਾ ਲਿਖ ਕੇ ਲੈਂਦੇ ਨੇ ਵੀ ਇਹਨਾਂ ਦੀ ਸਿਕਿਉਰਿਟੀ ਇਸ ਤਰ੍ਹਾਂ ਕਰਨੀ ਪਊ, ਮਤਲਬ ਜਿਵੇਂ ਬਹੁਤ ਵੱਡੇ ਉਹ ਸਟੇਟ ਦੇ ਗੈਸਟ ਹੁੰਦੇ ਨੇ। ਇਹਦਾ ਮਤਲਬ ਪੰਜਾਬ ਦੀ ਸਰਕਾਰ ਤੋਂ ਕੋਈ ਵੱਡੀ ਸ਼ਕਤੀ ਇਸ ਵਰਤਾਰੇ ਦੇ ਪਿੱਛੇ ਕੰਮ ਕਰਦੀ, ਕਿਉਂਕਿ ਡੀਜੀਪੀ ਨੇ ਜਦੋਂ ਕਿਹਾ ਪੰਜਾਬ 'ਚ ਨਹੀਂ ਹੋਏ, ਉਹਨਾਂ ਨੇ ਨਾਲ ਦੀ ਨਾਲ ਦੂਜੀ ਕਰਾਤੀ।
ਮਾਲੀ ਸਾਹਿਬ, ਕਿਹਦੀ ਸ਼ਹਿ ਸੀ ਪਿੱਛੇ, ਕਿਹੜੀ ਸਰਕਾਰ ਆ, ਪੰਜਾਬ ਸਰਕਾਰ ਤੋਂ ਵੱਡੀ ਕੋਈ ਤਾਕਤ ਆ? ਇਸ ਗੱਲ ਨੂੰ ਜੇ ਇੱਕ ਪਾਸੇ ਕਰਕੇ ਦੇਖੀਏ, ਪਰ ਕੀ ਇਸ ਪੁਲਿਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਕਿ ਇਹ ਕਿਸੇ ਨੂੰ ਇਨਸਾਫ ਦੇ ਦੂਗੀ, ਜਿਹੜੀ ਗੈਂਗਸਟਰ ਦੀ ਇੰਟਰਵਿਊ ਤੱਕ ਕਰਵਾ ਕੇ ਪਰਦੇ ਪਾ ਲੈਂਦੀ ਆ ਤੇ ਝੂਠੀਆਂ ਰਿਪੋਰਟਾਂ ਦੇ ਦਿੰਦੀ ਆ?
ਬਹੁਤ ਕਹਿੰਦਾ ਹੁੰਦਾ ਸੀ bhagwant mann, ਇੱਛਾ ਸ਼ਕਤੀ ਚਾਹੀਦੀ, ਇੱਛਾ ਸ਼ਕਤੀ ਹੋ ਜੇ ਕੀ ਨਹੀਂ ਹੋ ਸਕਦਾ। ਇੱਛਾ ਸ਼ਕਤੀ ਪਹਿਲਾ ਉਹਦਾ ਪਤਾ ਕਿਵੇਂ ਲੱਗੂ ਜੀ?
ਹੁਣ ਮਾਨ ਸਾਹਿਬ ਨੂੰ ਕਦੇ ਕਿਸੇ ਨੇ ਇਹ ਨਹੀਂ ਯਾਦ ਪਾਇਆ ਕਿ ਇੱਛਾ ਸ਼ਕਤੀ ਢਾਈ ਸਾਲ ਹੋ ਗਏ ਭਾਈ ਇੱਥੇ ਰੱਖ ਕੇ ਕਿੱਥੇ ਭੁੱਲ ਗਏ।
ਇਹ ਤਾਂ ਹੁਣ ਜਵਾਬ ਦੇਣੀ ਨਹੀਂ ਬਿਹਤਰ ਸਮਝਦੇ। ਇਹ ਤਾਂ ਲੋਕਾਂ ਨੂੰ ਕਹਿੰਦਾ ਬੇਫਿਕਰ ਰਹੋ, ਇਹਨਾਂ ਦੀ ਗੱਲ ਨਾ ਸੁਣੋ, ਇਹਨਾਂ ਨਾ ਮੈਂ ਇਹਨਾਂ ਨੂੰ ਵਿਧਾਨ ਸਭਾ 'ਚ ਬੋਲਣ ਦੇਵਾਂ ਨਾ ਬਾਹਰ ਬੋਲਣ ਦੇਵਾਂ, ਉੱਥੇ ਮੈਂ ਸਾਂਭ ਲਊ, ਹੇਠਾਂ ਤੁਸੀਂ ਸਾਂਭ ਲਓ।
ਪਹਿਲਾਂ ਤਾਂ ਗੈਂਗਸਟਰ ਜੇਲ੍ਹਾਂ ਚੋਂ ਕਾਰੋਬਾਰ ਕਰਦੇ ਸੀ, ਫਿਰੌਤੀਆਂ ਲੈਂਦੇ ਸੀ, ਕਤਲ ਕਰਵਾਉਂਦੇ ਸੀ, ਹੁਣ ਤੇ ਇੰਟਰਵਿਊਜ਼ ਵੀ ਹੋਣ ਲੱਗ ਗਈਆਂ, ਤਾਂ ਮੰਨ ਲਈਏ ਕਿ ਮਾਨ ਸਾਹਿਬ ਨੇ ਤਾਂ ਗੈਂਗਸਟਰਾਂ ਦੇ ਹਵਾਲੇ ਕਰਤਾ ਪੰਜਾਬ।
ਤੁਸੀਂ ਦੇਖ ਲਓ, ਨਾ ਗੈਂਗਸਟਰਾਂ ਤੇ ਕਾਬੂ ਹੋ ਰਿਹਾ, ਨਾ ਨਸ਼ੇ ਤੇ ਕਾਬੂ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ। ਇਹਦਾ ਮਤਲਬ ਜਿਹੜਾ ਰਾਜਤੰਤਰ ਆ, ਪ੍ਰਸ਼ਾਸਨਿਕ ਆ ਸਾਡਾ, ਉਹ ਬੁਰੀ ਤਰ੍ਹਾਂ ਜਰਜਰਾ ਹੋ ਚੁੱਕਿਆ। ਉਹ 'ਚ ਡਰ ਵੀ ਆ, ਉਹ 'ਚ ਲਾਲਚ ਵੀ ਆ।
ਪਰ ਮਾਲੀ ਸਾਹਿਬ, ਇਹ ਸਾਰੇ ਮਸਲੇ ਦੇ ਵਿੱਚ ਪ੍ਰਬੋਧ ਕੁਮਾਰ ਦੀ ਸਿਫਤ ਕਰਨੀ ਬਣਦੀ ਆ।
ਜਿਹੜਾ ਅਫਸਰ ਚੰਗਾ ਕੰਮ ਕਰਦਾ ਉਹਨੂੰ ਚੰਗਾ ਕਹਿਣਾ ਚਾਹੀਦਾ ਜੇ ਕੋਈ ਇਹ ਗੱਲ, ਪਰ ਇਹ ਗੱਲ ਨੂੰ ਗਾਹਾਂ ਵੀ ਤੋਰਨਾ ਜੀ, ਇਹਨੂੰ ਸਿਰੇ ਲਾਉਣ ਤਾਂ ਗੱਲ ਆ। ਇਸ ਕਰਕੇ ਐ ਨਹੀਂ ਹੈ ਜੇ ਆਪਾਂ ਇਹ ਕਹੀਏ ਵੀ ਸਾਰੇ ਪੁਲਿਸ ਵਾਲੇ ਮਾੜਾ ਕੰਮ ਕਰਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਜਿਹੜੇ ਗ੍ਰਹਿ ਮੰਤਰੀ ਵੀ ਨੇ ਤੇ ਜੇਲ੍ਹ ਮੰਤਰੀ ਵੀ ਨੇ, ਜਿਹੜੇ ਹਰ ਮਸਲੇ ਤੇ ਬਹੁਤ ਵੱਧ ਚੜ੍ਹ ਕੇ ਬੋਲਦੇ ਨੇ, ਇਸ ਮਸਲੇ ਤੇ ਚੁੱਪ ਕਿਉਂ ਨੇ? ਕਰੀਬ ਇੱਕ ਮਹੀਨਾ ਹੋ ਗਿਆ ਸਿੱਟ ਨੇ ਆਪਣੀ ਰਿਪੋਰਟ ਹਾਈ ਕੋਰਟ ਦੇ ਵਿੱਚ ਸੌਂਪੀ ਨੂੰ, ਤੇ ਅੱਜ ਉਹ ਰਿਪੋਰਟ ਓਪਨ ਵੀ ਹੋ ਗਈ ਆ। ਤਾਂ ਉਸ ਮੁੱਖ ਮੰਤਰੀ ਕੋਲੇ ਕੋਈ ਜਵਾਬ ਹੈ ਇਸ ਗੱਲ ਦਾ? ਪੰਜਾਬ ਦੇ ਡੀਜੀਪੀ ਕੋਲੇ ਕੋਈ ਇਸ ਗੱਲ ਦਾ ਜਵਾਬ ਹੈ, ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇੰਟਰਵਿਊ ਲਾਰੈਂਸ ਦੀ ਨਹੀਂ ਹੋਈ? ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਸਾਲ ਗੈਂਗਸਟਰ ਲਾਰੈਂਸ ਬਿਸ਼ਨੋਈ ਦੀਆਂ ਦੋ ਇੰਟਰਵਿਊਜ਼ ਹੋਈਆਂ। ਉਹਨਾਂ ਇੰਟਰਵਿਊਜ਼ ਦੇ ਬਾਰੇ ਪੰਜਾਬ ਦੇ ਡੀਜੀਪੀ ਵੱਲੋਂ ਕਿਹਾ ਗਿਆ ਕਿ ਇਹ ਇੰਟਰਵਿਊਜ਼ ਪੰਜਾਬ ਦੇ ਵਿੱਚ ਨਹੀਂ ਹੋਈਆਂ। ਪੂਰੇ ਕੌਨਫੀਡੈਂਸ ਦੇ ਨਾਲ ਡੀਜੀਪੀ ਆਖਦੇ ਨੇ ਕਿ ਪੰਜਾਬ ਦੇ ਵਿੱਚ ਕਿਤੇ ਵੀ ਇਹ ਇੰਟਰਵਿਊ ਨਹੀਂ ਹੋਈ। ਪਰ ਹੁਣ ਹਾਈ ਕੋਰਟ ਦੀ ਬਣਾਈ ਸਿੱਟ ਕੱਢ ਲਿਆਉਂਦੀ ਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੀ ਹੋਈ ਸੀ। ਪਹਿਲੀ ਜੋ ਇੰਟਰਵਿਊ ਹੋਈ ਸੀ ਉਹ ਸੀਆਈਏ ਸਟਾਫ ਖਰੜ ਵਿਖੇ ਹੋਈ ਸੀ। ਤਾਂ ਹੁਣ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਕੀ ਜਵਾਬ ਦੇਣਗੇ ਇਸ ਗੱਲ ਦਾ? ਕੀ ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਹੈ ਕਿ ਉਹਨਾਂ ਦੀ ਪੁਲਿਸ ਉਹਨਾਂ ਨੂੰ ਹੀ ਗੁੰਮਰਾਹ ਕਰਦੀ ਰਹੀ ਤੇ ਆਖਿਰ ਹਾਈ ਕੋਰਟ ਦੀ ਬਣਾਈ ਸਿੱਟ ਨੇ ਸਾਰਾ ਕੁਝ ਬੇਨਕਾਬ ਕਰਤਾ? ਤਾਂ ਇਸ ਤੇ ਗੱਲਬਾਤ ਕਰਾਂਗੇ, ਮੇਰੇ ਨਾਲ malwinder singh mali ਜੀ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਸਵਾਗਤ ਹੈ ਮਾਲੀ ਸਾਹਿਬ, ਬਹੁਤ ਬਹੁਤ ਮਿਹਰਬਾਨੀ ਸੀ।
ਸ਼ੁਕਰੀਆ ਜੀ, ਸ਼ੁਕਰੀਆ।
ਮਾਲੀ ਸਾਹਿਬ, ਪਹਿਲਾਂ ਵੀ ਆਪਾਂ ਇੱਕ ਇੰਟਰਵਿਊ ਕੀਤੀ ਸੀ ਜਦੋਂ ਸਿੱਟ ਨੇ ਕਹਿਤਾ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਆ। ਤਾਂ ਜੋ ਰਿਪੋਰਟ ਖੁੱਲ ਗਈ ਆ, ਤਾਂ ਰਿਪੋਰਟ ਦੇ ਵਿੱਚ ਕੀ ਆਇਆ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਖਰੜ ਸੀਆਈਏ ਸਟਾਫ ਵਿਖੇ ਹੁੰਦੀ ਆ। ਤਾਂ ਕੀ ਪੰਜਾਬ ਪੁਲਿਸ ਕੋਲੇ, ਡੀਜੀਪੀ ਕੋਲੇ, ਮੁੱਖ ਮੰਤਰੀ ਕੋਲੇ ਕੁਝ ਕਹਿਣ ਨੂੰ ਬਚ ਜਾਂਦਾ?
ਨਹੀਂ, ਇਹ ਤਾਂ ਦੋ ਗੱਲਾਂ ਸਪਸ਼ਟ ਹੁੰਦੀਆਂ ਨੇ।
ਜੀ
ਪਹਿਲੀ ਗੱਲ ਤਾਂ ਇਹ ਵੀ ਜਿਹੜਾ ਗੈਂਗਸਟਰ ਵਰਤਾਰਾ, ਇਹ ਕੋਈ ਵਿਅਕਤੀਆਂ ਦਾ ਗਰੋਹ ਦਾ ਨਹੀਂ, ਇਹਨੂੰ ਸਟੇਟ ਦੀ ਬਹੁਤ ਵੱਡੀ ਸਰਪ੍ਰਸਤੀ ਆ।
ਜੀ। ਹੂੰ
ਇਹਦੇ ਬਾਰੇ ਜਿੰਨੇ ਮਰਜ਼ੀ ਤੱਥ ਤੁਸੀਂ ਲੈ ਲਓ ਵੀ ਇੱਕ ਸ਼ਾਹਰੁਖ ਫੜਿਆ ਗੈਂਗਸਟਰ, ਉਹਨੇ ਦੱਸਿਆ ਵੀ ਅਸੀਂ ਮਾਰਨਾ ਨਾ ਸਿੱਧੂ ਮੂਸੇ ਵਾਲੇ ਨੂੰ, ਕੁਝ ਨਹੀਂ ਕੀਤਾ ਨਾ ਜੀ ਉੱਧਰ।
ਜੀ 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 ਹੂੰ
ਫਿਰ ਕਤਲ ਪੰਜਾਬ 'ਚ ਹੁੰਦਾ, ਫੜਦਾ ਦਿੱਲੀ ਦਾ ਸਪੈਸ਼ਲ ਪੁਲਿਸ ਸੈੱਲ ਆ, ਚਾਹੇ ਮਿੱਡੂ ਖੇੜੇ ਵਾਲਾ ਹੋਵੇ ਚਾਹੇ ਸਿੱਧੂ ਮੂਸੇ ਵਾਲਾ ਹੋਵੇ।
ਜੀ ਜੀ
ਭੱਜਦਾ ਗੈਂਗਸਟਰ ਮਾਨਸਾ ਤੋਂ ਆ, ਫੜਦਾ ਦਿੱਲੀ ਪੁਲਿਸ ਗੁਜਰਾਤ ਚੋਂ ਆ। ਇਹ ਤੋਂ ਇਹ ਪਤਾ ਲੱਗਦਾ ਵੀ ਜਿਹੜੀਆਂ ਕੇਂਦਰੀ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਇਹ ਵਰਤਾਰੇ ਬਾਰੇ ਪਤਾ ਸਾਰਾ ਵੀ ਇਹਨਾਂ ਦਾ ਆਪਰੇਸ਼ਨ ਕੀ ਹੈ, ਇਹ ਕਰ ਕੀ ਰਹੇ ਨੇ। ਨੰਬਰ ਇੱਕ। ਨੰਬਰ ਦੋ, ਇਹਦੇ ਵਿੱਚੋਂ ਤੁਸੀਂ ਦੇਖੋ ਵੀ ਜਦੋਂ ਉਹਨਾਂ ਨੂੰ ਪੰਜਾਬ ਭੇਜਦੇ ਨੇ, ਉਹਨਾਂ ਨੂੰ ਕਿੰਨੀ ਸੁਰੱਖਿਆ ਦੇ ਕੇ ਭੇਜਦੇ ਨੇ, ਕਿੰਨਾ ਲਿਖ ਕੇ ਲੈਂਦੇ ਨੇ ਵੀ ਇਹਨਾਂ ਦੀ ਸਿਕਿਉਰਿਟੀ ਇਸ ਤਰ੍ਹਾਂ ਕਰਨੀ ਪਊ।
ਜੀ ਜੀ
ਮਤਲਬ ਜਿਵੇਂ ਬਹੁਤ ਵੱਡੇ ਉਹ ਸਟੇਟ ਦੇ ਗੈਸਟ ਹੁੰਦੇ ਨੇ। ਹਾਲਾਂਕਿ ਕਿਸੇ ਧਿਰ ਵੱਲੋਂ ਉਹਨੂੰ ਕੋਈ ਐਡਾ ਥ੍ਰੈਟ ਤਾਂ ਹੁੰਦਾ ਨਹੀਂ।
ਜੀ
ਇਹ ਸਾਰਾ ਹੁੰਦੇ ਹੋਏ ਜੇ ਉਹਨਾਂ ਦੀ ਇੰਟਰਵਿਊ ਹੋ ਜੇ, ਇਹਦਾ ਮਤਲਬ ਪੰਜਾਬ ਦੀ ਸਰਕਾਰ ਤੋਂ ਕੋਈ ਵੱਡੀ ਸ਼ਕਤੀ ਇਸ ਵਰਤਾਰੇ ਦੇ ਪਿੱਛੇ ਕੰਮ ਕਰਦੀ ਹੈ।
ਹੂੰ
ਕਿਉਂਕਿ ਡੀਜੀਪੀ ਨੇ ਜਦੋਂ ਕਿਹਾ ਪੰਜਾਬ 'ਚ ਨਹੀਂ ਹੋਏ, ਉਹਨਾਂ ਨੇ ਨਾਲ ਦੀ ਨਾਲ ਦੂਜੀ ਕਰਾਤੀ।
ਹੂੰ
ਹੁਣ ਇਹਦਾ ਮਤਲਬ ਆਏ ਕੇਂਦਰੀ ਸੁਰੱਖਿਆ ਫੋਰਸ ਦੀ ਹਿਰਾਸਤ ਤਾਂ ਹੈ ਨਹੀਂ ਸੀ। ਜਿਹੜੇ ਪੰਜਾਬ ਦੇ ਸਭ ਤੋਂ ਵੱਧ ਥਾਪੀਆਂ ਮਾਰਦੇ ਆ, ਚੌਹਾਨ ਆ ਜੀ, ਆਹ ਬਰਾੜ ਆ ਜੀ, ਐਂਟੀ ਗੈਂਗਸਟਰ ਟਾਸਕ ਫੋਰਸ ਆ, ਹੈ ਤਾਂ ਉਹਦੀ ਅਗਵਾਈ ਚ ਸੀ।
ਬਿਲਕੁਲ।
ਤੇ ਫਿਰ ਉਹਨਾਂ ਦਾ ਵੀ ਝੱਗਾ ਚੱਕਿਆ ਗਿਆ, ਜਿਹਦਾ ਮਤਲਬ ਜਾਂ ਉਹ ਗੈਂਗਸਟਰਾਂ ਨਾਲ ਮਿਲੇ ਹੋਏ ਨੇ ਜਾਂ ਉਹ ਕਿਸੇ ਉਹਨਾਂ ਤੋਂ ਵੱਡੀ ਸ਼ਕਤੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਇਹ ਗੱਲ ਇਹ ਤੋਂ ਸਾਬਤ ਹੁੰਦੀ ਆ। ਫਿਰ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ ਦੀ ਜੇਲ੍ਹ 'ਚ ਸੇਫ ਕੋਈ ਧਾਰਾ ਲਾ ਕੇ ਭੇਜ ਦੇਣਾ ਇੱਕ ਸਾਲ, ਸ਼ਾਇਦ ਸਾਬਰਮਤੀ ਜੇਲ੍ਹ ਆ ਜਾਂ ਕੋਈ ਹੋਰ ਆ, ਵੀ ਇਹਨੂੰ ਨਾ ਇਹ ਤੋਂ ਇੱਕ ਸਾਲ ਪੁੱਛਗਿੱਛ ਕੀਤੀ ਜਾ ਸਕਦੀ ਆ, ਨਾ ਕਿਤੇ ਬਾਹਰ ਪੇਸ਼ ਕੀਤਾ ਜਾ ਸਕਦਾ, ਨਾ ਮੁਕੱਦਮਾ ਚਲਾਇਆ ਜਾ ਸਕਦਾ।
ਸਾਬਰਮਤੀ,
ਐਡੀ ਸਟੇਟ ਦੀ ਸੁਰੱਖਿਆ ਕੀ ਆ? ਐਦੋਂ ਵੀ ਵੱਡੀ ਗੱਲ, ਇੰਟਰਵਿਊਆਂ ਦੇ ਵਿੱਚ ਸੁਨੇਹਾ ਕੀ ਆ?
ਜੀ।
ਉਹ ਸਾਰਾ ਜਿਹੜਾ ਸੁਨੇਹਾ ਹਿੰਦੂ ਰਾਸ਼ਟਰਵਾਦ ਦਾ ਵਰਤਾਂਤ ਆ, ਜਿਹੜੇ ਰਾਹ ਤੇ ਭਾਰਤੀ ਸਟੇਟ ਕਹਿ ਲਓ, ਮੋਦੀ ਸਰਕਾਰ ਕਹਿ ਲਓ, ਜਿਹੜਾ ਵਰਤਾਂਤ ਉਹ ਮੁਲਕ 'ਚ ਸਿਰਜ ਰਹੀ ਆ, ਉਹ ਉਸ ਵਰਤਾਂਤ ਦੀ ਉਹਨੇ ਆਪਦੇ ਆਪ ਨੂੰ ਨੁਮਾਇੰਦਾ ਬਣਨ ਦੀ ਕੋਸ਼ਿਸ਼ ਕੀਤੀ ਆ। ਠੀਕ ਹੈ, ਕਦੇ ਉਹ ਭਗਤ ਸਿੰਘ ਵਾਲੀਆਂ ਟੀ-ਸ਼ਰਟਾਂ ਵੀ ਪਾਉਂਦਾ ਹੁੰਦਾ ਸੀ, ਕਦੇ ਭਿੰਡਰਾਂ ਵਾਲੇ ਦੀ ਵੀ ਪਾਉਂਦਾ ਹੁੰਦਾ ਸੀ। ਜਦੋਂ ਇੱਥੇ ਉਹਦਾ ਸੋਈ ਨਾਲ ਵੀ ਸੀ ਗੱਠਜੋੜ, ਜਿਹੜੀ ਅਕਾਲੀ ਦਲ ਨੇ ਸਿੱਖ ਫੈਡਰੇਸ਼ਨ ਨੂੰ ਨਕਾਰ ਕੇ ਬਣਾਈ ਸੀ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਚੋਣਾਂ ਚ, ਉਦੋਂ ਉਹਨਾਂ ਨਾਲ ਵੀ ਸੀ ਉਹਦਾ ਗੱਠਜੋੜ।
ਜੀ ਜੀ
ਤੇ ਹੁਣ ਉਹ ਇੱਕ ਹਿੰਦੂਆਂ ਦਾ ਇੱਕ ਰਾਸ਼ਟਰਵਾਦੀ ਨੇਤਾ ਜਾਂ ਦਹਿਸ਼ਤਵਾਦੀ ਨੇਤਾ ਹੋਣ ਵਜੋਂ ਕਹਿੰਦਾ, ਜਦੋਂ ਕਹਿੰਦਾ ਵੀ ਖਾਲਿਸਤਾਨ ਦੇ ਖਿਲਾਫ ਮੈਂ ਲੜੂੰਗਾ, ਇਸ ਤਰ੍ਹਾਂ ਕਰੂੰਗਾ। ਸੋ ਇਸ ਕਰਕੇ ਇੱਕ ਸਿਆਸੀ ਵਰਤਾਰਾ, ਜਦੋਂ ਕੋਈ ਮੁਲਕ ਦੀ ਸਰਕਾਰ ਲੋਕਾਂ ਤੇ ਫਾਸ਼ੀਵਾਦ ਦੀ ਦਹਿਸ਼ਤ ਪਾਉਣਾ ਚਾਹੁੰਦੀ ਹੋਵੇ, ਉਦੋਂ ਉਹਦਾ ਇੱਕ ਏਜੰਡਾ ਇਹ ਵੀ ਹੁੰਦਾ ਵੀ ਉਹਨਾਂ ਦੀਆਂ ਤਾਕਤਾਂ ਨੂੰ, ਉਹਨਾਂ ਦੀਆਂ ਸ਼ਕਤੀਆਂ ਨੂੰ ਉਭਾਰੋ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨ, ਤੇ ਲੋਕ ਫਿਰ ਆਪ ਮੰਗ ਕਰਨ ਵੀ ਪੁਲਿਸ ਨੂੰ ਸਖਤ ਕਰੋ ਜੀ, ਸਖਤ ਕਾਨੂੰਨ ਦਿਓ ਜੀ, ਵੱਧ ਅਧਿਕਾਰ ਦਿਓ ਜੀ, ਇਹ ਕੁਛ ਦਿਓ। ਸੋ ਇਹ ਪ੍ਰਸੰਗ ਦੇ ਵਿੱਚ ਹੁਣ ਸਵਾਲ ਤਾਂ ਤਾਂ ਇੱਕ ਤਾਂ ਇਹ ਆ, ਇਹਨਾਂ ਨੂੰ ਦੱਸਤਾ ਵੀ ਕਾਕਾ ਆਪਦੀ ਔਕਾਤ 'ਚ ਰਹਿ, ਚਾਹੇ ਉਹ bhagwant mann ਆ, ਚਾਹੇ ਡੀਜੀਪੀ ਆ। ਦੂਜਾ ਫਿਰ ਇਹ ਹੁਣ ਉਹਨਾਂ ਅਫਸਰਾਂ ਤੇ ਲੈਣ ਐਕਸ਼ਨ।
ਬਲੀ ਸਾਹਿਬ, ਗੱਲ ਤੇ ਉਹੀ ਆ ਨਾ, ਹੁਣ ਸੀਆਈਏ ਸਟਾਫ ਖਰੜ ਦਾ, ਸੀਆਈਏ ਖਰੜ ਦਾ ਉਹ ਸਟਾਫ ਆ, ਤੇ ਦੂਜੀ ਗੱਲ ਜਿਨ੍ਹਾਂ ਦੀ ਕਸਟਡੀ ਦੇ ਵਿੱਚ ਸੀ, ਜਿਹੜੇ ਉਸ ਵੇਲੇ ਲੈ ਕੇ ਆਏ ਸੀ, ਉਹ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਏਜੀਟੀਐਫ, ਚਾਹੇ ਉਹ ਚੌਹਾਨ ਸਾਹਿਬ ਨੇ ਚਾਹੇ ਉਹ ਬਰਾੜ ਸਾਹਿਬ ਨੇ, ਪਹਿਲਾਂ ਹਾਲਾਂਕਿ ਇਸ ਮਸਲੇ ਤੇ ਉਹਨਾਂ ਦੀ ਸਿਫਤ ਹੁੰਦੀ ਰਹੀ ਆ, ਪਰ ਉਦੋਂ ਕੀ ਹੋ ਗਿਆ, ਉਦੋਂ ਕਿਹਦੇ ਇਸ਼ਾਰੇ ਤੇ ਸਟੈਪ ਬੈਕ ਕਰ ਗਏ ਉਹ? ਹੁਣ ਉਹ ਜਿਹੜਾ ਸੀਆਈਏ ਖਰੜ ਦਾ ਉਸ ਵੇਲੇ ਦਾ ਸਟਾਫ ਆ, ਕੀ ਕਾਰਵਾਈ ਹੋਊਗੀ ਉਹਨਾਂ ਤੇ? ਮਹੀਨਾ ਹੋ ਗਿਆ, ਹਾਲਾਂਕਿ ਸਰਕਾਰ ਨੂੰ ਤਾਂ ਕਰ ਪਹਿਲਾਂ ਦੇਣੀ ਚਾਹੀਦੀ ਸੀ, ਮਹੀਨਾ ਹੋ ਗਿਆ ਹਾਈ ਕੋਰਟ ਦੇ ਵਿੱਚ ਰਿਪੋਰਟ ਪਹੁੰਚੀ ਨੂੰ।
ਦੇਖੋ, ਤੁਸੀਂ ਇਹ ਸੋਚੋ, ਜਿੱਥੇ ਡੀਜੀਪੀ ਨੂੰ ਅਗਲੇ ਨੇ ਠੋਸਾ ਦਿਖਾਤਾ, ਉਹ ਕਹਿੰਦਾ ਸੀ ਇਹ ਪਹਿਰਾਵਾ ਨਹੀਂ, ਇਹ ਨਹੀਂ, ਉਹ ਨਹੀਂ, ਉਹੀ ਪਹਿਰਾਵੇ ਚ ਦੂਜੀ ਇੰਟਰਵਿਊ ਫੇਰ ਕਰਾਤੀ। ਉੱਥੇ ਇਹਨਾਂ ਨੂੰ ਵਿਚਾਰਿਆਂ ਨੇ ਸੀਆਈਏ ਸਟਾਫ ਦੇ ਕੀ ਬੱਸ ਦੀ ਗੱਲ ਆ, ਜੇ ਆਪਾਂ ਕਹੀਏ ਜਿਹੜਾ ਸੀਆਈਏ ਦੇ ਸਟਾਫ ਆ ਤਕਨੀਕੀ ਤੌਰ ਤੇ ਉਹਨਾਂ ਦੀ ਹਿਰਾਸਤ 'ਚ ਆ, ਪਰ ਅਸਲ ਰੂਪ ਦੇ ਵਿੱਚ ਤਾਂ ਕਿਸੇ ਹੋਰ ਵੱਡਿਆਂ ਦੀ ਹਿਰਾਸਤ 'ਚ ਰਿਹਾ ਨਾ ਉਹ।
ਨਹੀਂ ਮਾਲੀ ਸਾਹਿਬ, ਪਰ ਸਮੇਂ-ਸਮੇਂ ਤੇ ਜਦੋਂ ਕਿਤੇ ਕੁਝ ਗਲਤ ਹੁੰਦਾ, ਪੂਰੀ ਜਿਵੇਂ ਕਹਿ ਲਈਏ ਕੋਈ ਕੰਪਨੀ ਦੇ ਵਿੱਚੋਂ, ਕੋਈ ਪੂਰੀ ਫੋਰਸ ਦੇ ਵਿੱਚੋਂ ਕੋਈ ਬੰਦਾ ਤੇ ਬੋਲਦਾ, ਉੱਥੇ ਕਿੰਨੇ ਮੁਲਾਜ਼ਮ ਹੋਣਗੇ, ਕਿਸੇ ਇੱਕ ਨੇ ਨਹੀਂ ਇਸ ਗਲਤ ਗੱਲ ਦਾ ਵਿਰੋਧ ਕੀਤਾ, ਕਿਸੇ ਇੱਕ ਨੇ ਨਹੀਂ, ਜੇ ਡੀਜੀਪੀ ਸਾਹਿਬ ਤੋਂ ਅੱਖੋਂ ਪਰੋਖੇ ਹੋ ਰਿਹਾ ਸੀ, ਕਿਸੇ ਇੱਕ ਬੰਦੇ ਨੇ ਨਹੀਂ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਦੇਖੋ ਜੀ, ਇਹ ਤਾਂ ਫਿਰ ਜਾਂਚ ਤੋਂ ਪਤਾ ਲੱਗ ਸਕਦਾ ਨਾ ਜੀ ਵੀ ਕਿੰਨੇ ਕੁ ਨੂੰ, ਪਹਿਲੀ ਗੱਲ ਤਾਂ ਪਤਾ ਕਿੰਨੇ ਕੁ ਨੂੰ ਸੀ, ਕੀ ਪਤਾ ਕਿੰਨੇ ਕੁ ਨੂੰ ਪਤਾ ਸੀ, ਹੋ ਸਕਦਾ ਬਹੁਤਿਆਂ ਨੂੰ ਪਤਾ ਹੀ ਨਾ ਹੋਵੇ, ਬਹੁਤ ਘੱਟ ਨੂੰ ਪਤਾ ਹੋਵੇ। ਜਦੋਂ ਇਹਦੀ ਜਾਂਚ ਹੋਈ ਵੀ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਲੋੜ ਆ, ਤੇ ਉਹਦੇ ਵਿੱਚੋਂ ਫਿਰ ਇਹ ਗੱਲਾਂ ਪਤਾ ਲੱਗਣਗੀਆਂ ਨਾ ਜੀ। ਇਹਦਾ ਮਤਲਬ ਜਿਹੜੀ ਪੁਲਿਸ ਆ ਉਹ ਗੈਂਗਸਟਰਾਂ ਤੋਂ ਕਿੰਨੀ ਡਰੀ ਹੋਈ ਆ ਤੇ ਕਿੰਨੀ ਕੋਆਪਰੇਟ ਕਰਦੀ ਆ। ਇਹ ਤਾਂ ਤੁਸੀਂ ਆਪਣੇ ਰੰਧਾਵਾ ਸਾਹਿਬ ਜਦੋਂ ਜੇਲ੍ਹ ਮੰਤਰੀ ਸੀ ਉਹਨਾਂ ਦਾ ਬਿਆਨ ਮੈਂ ਦੁਹਰਾਉਣਾ, ਉਹ ਕਹਿੰਦੇ ਅਸੀਂ ਏਡੀਜੀਪੀ ਜੇਲ੍ਹਾਂ ਦਿੱਲੀ ਵਾਲਿਆਂ ਨੂੰ ਪੁੱਛਿਆ ਵੀ ਇਹ ਤੁਸੀਂ ਕਰੀ ਕੀ ਜਾਂਦੇ ਹੋ, ਵੀ ਅੰਦਰ ਬਹਿ ਕੇ, ਪਹਿਲਾਂ ਤਾਂ ਕਹਿੰਦੇ ਸਰਾਭਾ ਤਾਂ ਕਹਿੰਦੇ ਜੇਲ੍ਹਾਂ ਹੈ ਕਾਲਜ ਵਤਨ ਸੇਵਕਾਂ ਲਈ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ, ਫਿਰ ਇਹਨਾਂ ਨੂੰ ਸੁਧਾਰ ਘਰ ਬਣਾਇਆ, ਹੁਣ ਇਹ ਟ੍ਰੇਨਿੰਗ ਸੈਂਟਰ ਤੇ ਆਪਰੇਸ਼ਨ ਸੈਂਟਰ ਬਣ ਗਏ ਗੈਂਗਸਟਰਾਂ ਦੇ, ਵੀ ਅੰਦਰੋਂ ਅੰਦਰ ਇਹ ਸਾਰਾ ਕੁਝ ਕਿਵੇਂ ਜਾਈ ਜਾ ਰਿਹਾ ਤੇ ਸਾਰਾ ਪਤਾ ਕਿਵੇਂ ਲੱਗੀ ਜਾ ਰਿਹਾ। ਕਹਿੰਦਾ ਉਹ ਕਹਿੰਦਾ ਵੀ ਇਹ ਸਾਡੀ ਲੋੜ ਆ, ਇਹਨਾਂ ਕੋਲੇ ਮਾਲ ਵੀ ਪਹੁੰਚੇ ਤਾਂ ਕਿ ਅਸੀਂ ਇਹਨਾਂ ਨੂੰ ਟਰੈਕ ਕਰਦੇ ਰਹੀਏ, ਸਾਨੂੰ ਪਤਾ ਲੱਗੇ ਇਹ ਕੀ ਕਰ ਰਹੇ ਨੇ, ਕੀ ਸੋਚ ਰਹੇ ਨੇ। ਹੁਣ ਇਹਦਾ ਦੂਜਾ ਪੱਖ ਇਹ ਆ, ਜੇ ਜਿੱਥੇ ਤਾਂ ਉਹਨਾਂ ਨੂੰ ਫਿੱਟ ਹੁੰਦਾ ਵੀ ਇਹਨੂੰ ਚੱਲਣ ਦਿਓ, ਉੱਥੇ ਚੱਲਣ ਦਿੰਦੇ ਨੇ, ਜਿੱਥੇ ਨਹੀਂ ਫਿੱਟ ਹੁੰਦਾ ਉੱਥੇ ਰੋਕ ਲੈਂਦੇ ਨੇ। ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਦੇਖੋ ਕਿਵੇਂ ਕਿੱਥੋਂ ਕਿੱਥੋਂ ਫੜੇ ਜਾਂਦੇ ਨੇ ਬੰਦੇ। ਕੋਟ ਕਪੂਰੇ ਮਾਰਿਆ ਗਿਆ ਇੱਕ ਬੰਦਾ ਉਸੇ ਸ਼ਾਮ ਨੂੰ ਆ ਨੀਲਪੁਰ ਰਾਜਪੁਰ ਗਿਆ, ਦਿੱਲੀ ਪੁਲਿਸ ਆ ਕੇ ਚੱਕ ਕੇ ਲੈ ਗਈ ਉਹ ਗੈਂਗ ਨੂੰ ਇਹਦਾ ਮਤਲਬ ਪੰਜਾਬ ਪੁਲਿਸ ਕਿੱਥੇ ਖੜੀ ਹੈ ਮਾਮਲੇ ਦੇ ਵਿੱਚ?
ਜੀ, ਜੀ।
ਕਹੀ ਜਾਓ ਤੁਸੀਂ ਵੀ ਮੁਲਕ ਦੇ ਵਿੱਚ ਸਾਡਾ ਜਿਹੜਾ ਅਮਨ ਕਾਨੂੰਨ ਦਾ ਇਹ ਆ ਜੀ, ਸਾਡਾ ਪੁਲਿਸ ਦਾ ਇਹ ਆ ਜੀ, ਤੁਸੀਂ ਦੇਖ ਲਓ ਨਾ ਗੈਂਗਸਟਰਾਂ ਤੇ ਕਾਬੂ ਹੋ ਰਿਹਾ, ਨਾ ਨਸ਼ੇ ਤੇ ਕਾਬੂ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ। ਇਹਦਾ ਮਤਲਬ ਜਿਹੜਾ ਰਾਜਤੰਤਰ ਆ, ਪ੍ਰਸ਼ਾਸਨਿਕ ਆ ਸਾਡਾ, ਉਹ ਬੁਰੀ ਤਰ੍ਹਾਂ ਜਰਜਰਾ ਹੋ ਚੁੱਕਿਆ, ਉਹ ਚ ਡਰ ਵੀ ਆ, ਉਹ ਚ ਲਾਲਚ ਵੀ ਆ। ਹੁਣ ਇੱਕ ਅੰਮ੍ਰਿਤਸਰ ਵੱਲ ਦੀ ਕਿਸੇ ਦੀ ਇੰਟਰਵਿਊ ਸੀ, ਕੋਈ ਮਾਰਿਆ ਗਿਆ, ਉਹਨੇ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਜਦੋਂ ਤੁਹਾਨੂੰ ਪਤਾ ਬੰਦੇ ਨੂੰ ਫੜਦੇ ਕਿਉਂ ਨਹੀਂ? ਉਹ ਕਹਿੰਦੇ ਸਾਡੇ ਬੱਚੇ ਵੀ ਸਕੂਲਾਂ 'ਚ ਪੜ੍ਹਦੇ ਨੇ ਜੀ, ਸਾਡੇ ਬੱਚੇ ਵੀ ਜਾਂਦੇ ਨੇ। ਇਹਦਾ ਮਤਲਬ ਉਹਨਾਂ ਨੂੰ ਇਹ ਵੀ ਡਰ ਆ ਵੀ ਜੇ ਅਸੀਂ ਪੂਰੀ ਕਾਰਵਾਈ ਕਰਾਂਗੇ ਇਹ ਸਾਡੇ ਪਰਿਵਾਰਕ ਨੁਕਸਾਨ ਵੀ ਕਰ ਦਿੰਦੇ ਨੇ। ਇਹ ਬਹੁਤ ਚਿੰਤਾ ਵਾਲਾ ਤੇ ਫਿਕਰਮੰਦ ਵਾਲਾ ਮਸਲਾ ਜੀ ਸਾਡੇ।
ਪਰ ਮਾਲੀ ਸਾਹਿਬ, ਇਹ ਸਾਰੇ ਮਸਲੇ ਦੇ ਵਿੱਚ ਪ੍ਰਬੋਧ ਕੁਮਾਰ ਦੀ ਸਿਫਤ ਕਰਨੀ ਬਣਦੀ ਆ, ਜਿਨ੍ਹਾਂ ਨੇ ਇੱਕ ਸਿੱਟ ਪਹਿਲਾਂ ਵੀ ਬਣੀ ਸੀ, ਉਹਦੇ ਵਿੱਚ ਏਡੀਜੀਪੀ ਜੇਲ੍ਹ ਅਰੁਣਪਾਲ ਜੀ ਸੀਗੇ। ਜਦੋਂ ਸਿੱਟ ਬਣਦੀ ਆ, ਉਹ ਸਿੱਟ ਰਿਪੋਰਟ ਕੀ ਜਮ੍ਹਾਂ ਕਰਵਾਉਂਦੀ ਹੈ, ਕੀ ਰਿਪੋਰਟ ਸਬਮਿਟ ਕਰਦੀ ਆ ਉਹ? ਉਹ ਸਿੱਟ ਕਹਿੰਦੀ ਹੈ ਜੀ ਇੱਥੇ ਤਾਂ ਇੰਟਰਵਿਊ ਨਹੀਂ ਪੰਜਾਬ ਦੇ ਵਿੱਚ ਹੋਈ। ਪਰ ਜਦੋਂ ਹਾਈ ਕੋਰਟ ਸਿੱਟ ਬਣਾਉਂਦੀ ਆ, ਪ੍ਰਬੋਧ ਕੁਮਾਰ ਸੀਗੇ ਉਹਦੇ ਵਿੱਚ, ਨਿਲੰਬਰੀ ਜੀ ਸੀਗੇ, ਇੱਕ ਇੱਕ ਅਫਸਰ ਸ਼ਾਇਦ ਹੋਰ ਸੀਗੇ, ਤਿੰਨ ਅਫਸਰਾਂ ਦੀ ਸਿੱਟ ਸੀ ਉਹ। ਪਰ ਉਹ ਸਿੱਟ ਸਾਰਾ ਕੁਝ ਕੱਢ ਲਿਆਉਂਦੀ ਆ, ਫਿਰ ਵੀ ਬਾਵਜੂਦ ਇਸ ਦੇ ਕਿ ਪਹਿਲਾਂ ਇੱਕ ਸਿੱਟ ਨਹੀਂ ਕੀਤਾ, ਤੇ ਹਾਲਾਂਕਿ ਉਹ ਵੀ ਅਫਸਰ ਤਾਂ ਪੰਜਾਬ ਸਰਕਾਰ ਦੇ ਅੰਡਰ ਹੀ ਨੇ ਨਾ, ਪਰ ਉਹਨਾਂ ਅਫਸਰਾਂ ਦੀ ਵੀ ਤਾਂ ਸਿਫਤ ਕਰਨੀ ਬਣਦੀ ਆ।
ਨਹੀਂ ਦੇਖੋ, ਪੁਲਿਸ ਦੇ ਵਿੱਚ ਧੜੇਬੰਦੀ ਬਹੁਤ ਆ, ਜਦੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਹੋਵੇ ਵੀ ਪੰਜਾਬ ਸਰਕਾਰ ਆ ਜਿਹੜੀ, ਅਸੀਂ ਜੋ ਵੀ ਕੰਮ ਕਰਾਂਗੇ ਉਹ ਉਹਨੂੰ ਚੰਗਾ ਸਮਝਦੀ ਹੈ ਕਿ ਮਾੜਾ, ਉਹਦੇ ਆਧਾਰ ਤੇ ਫਿਰ ਉਹ ਕਾਰਵਾਈ ਕਰਦੇ ਨੇ।
ਹੂੰ।
ਹੁਣ ਜਦੋਂ ਹਾਈ ਕੋਰਟ ਨੇ ਸਿੱਟ ਬਣਾਤੀ, ਹੁਣ ਇਹਨਾਂ ਨੂੰ ਪ੍ਰੋਟੈਕਸ਼ਨ ਮਿਲ ਗਈ, ਸੁਰੱਖਿਆ ਮਿਲ ਗਈ। ਮੰਨ ਲਓ ਇਹ ਸੱਚੀ ਕੋਈ ਗਲਤੀ ਵੀ ਕਰ ਦੇਣ, ਇਹ ਇਹਨਾਂ ਦੀ ਜਾਂਚ ਆ ਉਹਦੀ ਉਹ ਸਾਹਮਣੇ ਲੈ ਆਉਣਗੇ ਵੀ ਇਹ ਉਹ ਬਦਲਾਖੋਰੀ ਕਰ ਰਿਹਾ ਜੀ ਸਾਡੇ ਨਾਲ। ਜਿਵੇਂ ਨਸ਼ੇ ਵਾਲੀਆਂ ਰਿਪੋਰਟਾਂ ਕਿੰਨਾ ਚਿਰ ਦੱਬੀਆਂ ਰਹੀਆਂ ਜੀ, ਤੁਸੀਂ ਦੇਖੋ ਪੁਲਿਸ ਅਫਸਰਾਂ ਦੀ।
ਜੀ
ਪਹਿਲਾਂ ਆਪਣੇ ਉਹ ਸਿੱਧੂ ਸੀ, ਸਿੱਧੂ ਨੇ ਜਦੋਂ ਰਿਪੋਰਟ ਦਿੱਤੀ ਪੁਲਿਸ ਦੇ ਦੋ ਧੜੇ ਸਾਹਮਣੇ ਹੋ ਗਏ, ਉਦੋਂ ਕੈਪਟਨ ਅਮਰਿੰਦਰ ਨੇ ਸਮਝੌਤਾ ਕਰਾਤਾ, ਗੱਲ ਜੰਮ ਗਈ। ਜਦੋਂ ਬਾਕੀਆਂ ਰਿਪੋਰਟਾਂ ਸੀ ਜਿਹੜੀਆਂ ਗਈਆਂ ਉੱਥੇ, ਉਹੀ ਮਾਮਲੇ ਫੇਰ ਸਾਹਮਣੇ ਆ ਗਏ। ਕਿੰਨਾ ਚਿਰ ਉਹ ਜਾਮ ਰਹੀਆਂ, ਮੁੜ ਕੇ ਕਿੰਨੇ ਰੌਲੇ ਰੱਪੇ ਤੋਂ ਬਾਅਦ ਖੁੱਲੀਆਂ ਨੇ। ਚੌਥੀ ਤਾਂ ਹਾਲੇ ਵੀ ਨਹੀਂ ਖੁੱਲੀ ਨਾ ਜੀ, ਜਿਹਦੇ ਵਿੱਚ ਵੱਡੇ ਅਫਸਰ ਆ ਜਿਹੜੇ ਉਹਨਾਂ ਦੇ ਹੱਥ ਆਉਂਦੇ ਨੇ।
ਜੀ।
ਸੋ ਇਸ ਕਰਕੇ ਜਿਹੜਾ ਅਫਸਰ ਚੰਗਾ ਕੰਮ ਕਰਦਾ ਉਹਨੂੰ ਚੰਗਾ ਕਹਿਣਾ ਚਾਹੀਦਾ, ਜੇ ਕੋਈ ਇਹ ਗੱਲ, ਪਰ ਇਹ ਗੱਲ ਨੂੰ ਗਾਹਾਂ ਵੀ ਤੋਰਨਾ ਜੀ, ਇਹਨੂੰ ਸਿਰੇ ਲਾਉਣ ਤਾਂ ਗੱਲ ਆ। ਇਸ ਕਰਕੇ ਐ ਨਹੀਂ ਹੈ ਜੇ ਆਪਾਂ ਇਹ ਕਹੀਏ ਵੀ ਸਾਰੇ ਪੁਲਿਸ ਵਾਲੇ ਮਾੜਾ ਕੰਮ ਕਰਦੇ ਨੇ। ਹੁਣ ਤੁਸੀਂ ਇਹ ਦੇਖ ਲਓ, ਆਪਣੇ ਕੰਵਰ ਵਿਜੇ ਪ੍ਰਤਾਪ, ਉਹਦੀ ਸਿਫਤ ਵੀ ਬਹੁਤ ਕਰਦੇ ਨੇ ਤੇ ਉਹਦੀ ਆਲੋਚਨਾ ਵੀ ਬਹੁਤ ਕਰਦੇ ਨੇ। ਉਹ ਨਸ਼ਿਆਂ ਵਾਲੇ ਮਾਮਲਿਆਂ ਦੇ ਵਿੱਚ ਕਿਤੇ ਕਿਹਾ ਗਿਆ ਵੀ ਕੋਈ ਰਿਪੋਰਟ ਸੀ, ਉਹਦੇ ਉੱਤੇ ਨੇ ਕੰਵਰ ਵਿਜੇ ਪ੍ਰਤਾਪ ਨੇ ਦਸਤਖਤ ਨਹੀਂ ਕੀਤੇ। ਇਹ ਜਾਣੀ ਓਹਲਾ ਨਾ ਜੀ ਜਿਹੜਾ ਪ੍ਰਸ਼ਾਸਨ ਦੇ ਵਿੱਚ ਓਹਲਾ ਜਿਹੜਾ, ਇਹ ਚ ਪਾਰਦਰਸ਼ਤਾ ਨਹੀਂ ਹੈ, ਜਿਹਦੇ ਵਿੱਚੋਂ ਜਦੋਂ ਕਿਸੇ ਨੂੰ ਲੋੜ ਹੁੰਦੀ ਆ ਉਹ ਪੇਪਰ ਲੀਕ ਕਰ ਦਿੰਦਾ, ਜਦੋਂ ਕਿਸੇ ਨੂੰ ਨਹੀਂ ਲੋੜ ਹੁੰਦੀ ਉਹ ਪੇਪਰ ਦੱਬ ਲੈਂਦਾ।
ਜੀ
ਸੋ ਇਸ ਕਰਕੇ ਫਰਕ ਹੈ। ਹਾਲਾਂਕਿ ਹਾਈ ਕੋਰਟਾਂ ਬਾਰੇ ਵੀ ਕਿੰਨੇ ਸਵਾਲ ਉੱਠੇ ਨੇ ਤੁਹਾਨੂੰ ਪਤਾ, ਪਰ ਹਾਈ ਕੋਰਟ ਜੋ ਕੰਮ ਕਰਦੀ ਆ ਤਾਂ ਉਹਦਾ ਕਿਸੇ ਨਾ ਕਿਸੇ ਪਾਸੇ ਕੋਈ ਰਿਜ਼ਲਟ ਨਿਕਲ ਆਉਂਦਾ।
ਜੀ,
ਨਹੀਂ ਤਾਂ ਕੀ ਬਣ ਗਿਆ, ਪਹਿਲਾਂ ਕਹਿੰਦੇ ਸੀ ਕਮੇਟੀ, ਜਿਹੜੇ ਕੰਮ ਦੀ ਕਮੇਟੀ ਬਣਾਉਣੀ ਆ, ਕੰਮ ਤੇ ਪਾਓ ਮਿੱਟੀ।
ਹੂੰ ਕੰਮ ਦੇ ਮਿੱਟੀ ਦੀ ਕਮੇਟੀ ਬਣਾ ਦਿਓ, ਹੁਣ ਬਾਣੀ ਕਮੇਟੀਆਂ ਰਹੀਆਂ ਨੇ, ਸਿੱਟਾਂ ਸਿੱਟ ਬਣ ਰਹੀਆਂ ਨੇ।
ਹੁਣ ਹਾਂ ਨਹੀਂ, ਹੁਣ ਸਿੱਟ ਬਣ ਰਹੀਆਂ ਨੇ। ਸਿੱਟ ਦਾ ਮਤਲਬ ਕੀ ਬਣ ਗਿਆ ਵੀ ਮੁੱਦੇ ਤੇ ਸਿੱਟ ਹੋ ਜਾਓ, ਮੁੱਦੇ ਤੇ ਬਹਿ ਜਾਓ, ਗਾਹਾਂ ਤੋਰੋ ਨਾ। ਮੌੜ ਬੰਬ ਬਲਾਸਟ ਦਾ ਕੀ ਬਣਿਆ ਜੀ?
ਜੀ।
ਤੁਸੀਂ ਦੇਖੋ ਨਾ ਸਾਰੀਆਂ ਗੱਲਾਂ ਦਾ ਕੀ ਬਣ ਰਿਹਾ, ਸਿੱਟ ਤੇ ਸਿੱਟ, ਸਿੱਟ ਤੇ ਸਿੱਟ। ਫਿਰ ਇਹਨਾਂ ਦੀ ਆਪਸੀ ਵਿਰੋਧਤਾਂ ਇੰਨੀਆਂ ਹੁੰਦੀਆਂ ਨੇ, ਉਹ ਜਿਹਦੇ ਵਿੱਚ ਉਹ ਜਿਵੇਂ ਸਰਜੀਤ ਪਾਤਰ ਨੇ ਕਿਹਾ ਨਾ, ਇਹਨਾਂ ਅਦਾਲਤਾਂ 'ਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਸੁੱਕ ਗਏ ਨੇ, ਆਖੋ ਇਹਨਾਂ ਨੂੰ ਉੱਜੜੇ ਘਰੀਂ ਜਾਣ, ਹੁਣ ਇਹ ਕਦੋਂ ਤੱਕ ਇੱਥੇ ਬੈਠੇ ਰਹਿਣਗੇ। ਇੰਨੇ ਇੰਨੇ ਜਦੋਂ ਤੁਸੀਂ ਵੋਟ ਸਿਆਸਤ ਕਰਨ ਲੱਗ ਗਏ ਇਨਸਾਫ ਦੀ ਸਿਆਸਤ ਦੀ ਥਾਂ, ਇੰਨੇ ਇੰਨੀ ਦੂਰ ਤੁਸੀਂ ਮਸਲੇ ਲਮਕਾਈ ਜਾਂਦੇ ਹੋ, ਤਾਂ ਹੀ ਤਾਂ ਕੋਈ ਗੱਲ ਨਹੀਂ ਸਿਰੇ ਲੱਗਦੀ ਜੀ। ਇਸ ਕਰਕੇ ਬੜੇ ਵੱਡੇ ਗੰਭੀਰ ਮਾਮਲੇ ਨੇ ਜਿਨ੍ਹਾਂ ਨੂੰ ਸਰਕਾਰਾਂ ਨੂੰ, ਸਿਆਸੀ ਪਾਰਟੀਆਂ ਨੂੰ ਤੇ ਅਫਸਰਸ਼ਾਹੀ ਨੂੰ, ਅਕਸਰ ਇਹ ਹੁੰਦਾ ਅਫਸਰਸ਼ਾਹੀ ਬਚ ਨਿਕਲਦੀ ਆ, ਦੋਸ਼ ਆ ਜਿਹੜਾ ਸਿਆਸੀ ਬੰਦਿਆਂ ਤੇ ਆਉਂਦਾ, ਜਦੋਂ ਕਿ ਸਿਆਸੀ ਬੰਦਿਆਂ ਅਫਸਰਸ਼ਾਹ ਤੇ ਮਾਇਆ ਧਾਰੀਆਂ ਦਾ ਗੱਠ ਜੋੜ ਆ ਇੱਕ।
ਜੀ।
ਇਹ ਸਾਰੇ ਗੱਠ ਜੋੜ ਤੇ ਜਦੋਂ ਧਿਆਨ ਕੇਂਦਰਿਤ ਨਹੀਂ ਹੁੰਦਾ, ਨਿਸ਼ਾਨਾ ਕੇਂਦਰਿਤ ਨਹੀਂ ਹੁੰਦਾ, ਫਿਰ ਤਾਂ ਇਹੀ ਹੈ ਨਾ, ਰਿਸ਼ਵਤ ਲੈਂਦਾ ਫੜਿਆ ਗਿਆ, ਰਿਸ਼ਵਤ ਦੇ ਕੇ ਛੁੱਟ ਗਿਆ। ਸੋ ਇਹ ਨੈਕਸਸ ਹੈ ਜਿਹੜਾ, ਇਹਨੂੰ ਤੋੜਨ ਦੀ ਲੋੜ ਆ।
ਪਰ ਮਾਲੀ ਸਾਹਿਬ, ਕਿਹਦੀ ਸ਼ਹਿ ਸੀ, ਪਿੱਛੇ ਕਿਹੜੀ ਸਰਕਾਰ ਆ, ਪੰਜਾਬ ਸਰਕਾਰ ਤੋਂ ਵੱਡੀ ਕੋਈ ਤਾਕਤ ਆ? ਇਸ ਗੱਲ ਨੂੰ ਜੇ ਇੱਕ ਪਾਸੇ ਕਰਕੇ ਦੇਖੀਏ, ਸੀਆਈਏ ਖਰੜ ਇੰਟਰਵਿਊ ਹੋਈ ਆ, ਏਜੀਟੀਐਫ ਦੀ ਕਸਟਡੀ ਦੇ ਵਿੱਚ ਸੀ, ਇੰਟਰਵਿਊ ਹੋਈ ਆ, ਪਰ ਕੀ ਇਸ ਪੁਲਿਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਕਿ ਕਿਸੇ ਨੂੰ ਇਨਸਾਫ ਦੇ ਦੂਗੀ ਜਿਹੜੀ ਗੈਂਗਸਟਰ ਦੀ ਇੰਟਰਵਿਊ ਤੱਕ ਕਰਵਾ ਕੇ ਪਰਦੇ ਪਾ ਲੈਂਦੀ ਆ ਤੇ ਝੂਠੀਆਂ ਰਿਪੋਰਟਾਂ ਦੇ ਦਿੰਦੀ ਆ?
ਦੇਖੋ, ਬਹੁਤ ਕਹਿੰਦਾ ਹੁੰਦਾ ਸੀ bhagwant mann, ਇੱਛਾ ਸ਼ਕਤੀ ਚਾਹੀਦੀ ਆ, ਇੱਛਾ ਸ਼ਕਤੀ ਹੋ ਜੇ ਕੀ ਨਹੀਂ ਹੋ ਸਕਦਾ। ਘੱਗਰ ਚ ਹੜ੍ਹ ਆਉਂਦੇ ਰਹੇ, ਇੱਛਾ ਸ਼ਕਤੀ ਨਹੀਂ, ਆਏ ਨਹੀਂ ਹੁੰਦਾ ਰਿਹਾ, ਇੱਛਾ ਸ਼ਕਤੀ ਨਹੀਂ। ਇੱਛਾ ਸ਼ਕਤੀ ਪੈਦਾ ਉਹਦਾ ਪਤਾ ਕਿਵੇਂ ਲੱਗੂ ਜੀ? ਨੀਤਾਂ ਨਹੀਂ ਹੈਗੀਆਂ, ਨੀਤ ਹੋਣੀ ਚਾਹੀਦੀ ਹੈ, ਇੱਛਾ ਸ਼ਕਤੀ ਹੋਣੀ ਚਾਹੀਦੀ। ਉਹ ਤੁਹਾਡਾ ਨੀਤੀਆਂ 'ਚੋਂ ਪਤਾ ਲੱਗੂ, ਨੀਤੀਗਤ ਫੈਸਲਿਆਂ ਤੋਂ ਪਤਾ ਲੱਗੂ। ਇਸ ਕਰਕੇ ਮੁੱਖ ਤੌਰ ਤੇ ਸਿਆਸੀ ਲੀਡਰਸ਼ਿਪ ਆ। ਜਦੋਂ ਆਪਾਂ ਕਹਿੰਦੇ ਸਿਆਸਤ ਫੈਸਲਾ ਕੁਨ ਹੁੰਦੀ ਆ ਹਰ ਇੱਕ ਮਾਮਲੇ ਦੇ ਵਿੱਚ, ਜੇ ਸਿਆਸਤ ਸਹੀ ਤੇ ਰਾਹ ਤੇ ਪਈ ਆ, ਜਿਹੜਾ ਪ੍ਰਸ਼ਾਸਨਿਕ ਤੰਤਰ ਆ ਉਹਨੂੰ ਮੂਹਰੇ ਲਾ ਸਕਦੀ ਆ।
ਜੀ
ਜੇ ਉਹ ਸਹੀ ਹੋਊ ਤਾਂ ਲੋਕਾਂ ਦੀ ਵੀ ਹਮਾਇਤ ਹੋਣਾ ਜੀ। ਹੁਣ ਤੁਹਾਡਾ ਮੀਡੀਆ ਜਿਹਨੂੰ ਹੁਣ ਚੌਥਾ ਥੰਮ ਕਹਿਣ ਲੱਗ ਗਏ, ਅਸਲ ਦੇ ਵਿੱਚ ਚੌਥਾ ਥੰਮ ਇਹਨੂੰ ਕਦੇ ਵੀ ਨਹੀਂ ਕਹਿੰਦੇ ਸੀ, ਇਹਨੂੰ ਵਾਚ ਡੌਗ ਕਹਿੰਦੇ ਸੀ ਵੀ ਇਹ ਨਿਗਰਾਨੀ ਰੱਖ ਰਿਹਾ।
ਜੀ,
ਵੀ ਜਿਹੜੇ ਸਰਕਾਰ ਆ ਉਹਦੀਆਂ ਤਿੰਨ ਟੰਗਾਂ ਹੁੰਦੀਆਂ, ਕਾਰਜਪਾਲਿਕਾ, ਨਿਆਂਪਾਲਿਕਾ, ਵਿਧਾਨਪਾਲਿਕਾ।
ਵਿਧਾਨ ਪਾਲਕ
ਜਿਹੜੀ ਚੌਥੀ ਟੰਗ ਆ ਉਹ ਹੁੰਦੀ ਨਹੀਂ ਇਹਦੇ, ਉਹ ਮੀਡੀਆ ਕ੍ਰੀਏਟ ਕਰਦਾ, ਮੀਡੀਆ ਪੈਦਾ ਕਰਦਾ। ਕੀ ਪੈਦਾ ਕਰਦਾ? ਲੋਕਾਂ ਦੀ ਰਾਏ। ਕੀ ਸਟੇਟ ਦੀਆਂ ਨੀਤੀਆਂ ਪਾਲਿਸੀਆਂ ਲੋਕਾਂ ਦੇ ਹਿੱਤ 'ਚ ਨੇ ਜਾਂ ਉਲਟ ਨੇ? ਜੇ ਤਾਂ ਲੋਕਾਂ ਦੇ ਹਿੱਤ 'ਚ ਨੇ, ਉਹ ਰਾਏ ਪੈਦਾ ਕਰ ਦਿੰਦਾ, ਉਹ ਸਥਾਈ ਸਰਕਾਰ ਬਣ ਜਾਂਦੀ ਆ। ਲੋਕ ਰਾਏ ਚੌਥਾ ਥੰਮ ਬਣ ਜਾਂਦੀ ਆ। ਉਹਨਾਂ ਨੇ ਤੁਹਾਡਾ ਸੰਕਲਪ ਹੀ ਬਦਲਤਾ, ਲੋਕ ਰਾਏ ਨੂੰ ਪਰਾਂ ਕਰਕੇ ਕਹਿੰਦਾ ਅਸਲ 'ਚ ਮੀਡੀਆ ਚੌਥਾ ਥੰਮ ਆ, ਤੇ ਆਪਾਂ ਖੁਸ਼ ਹੋ ਗਏ ਵੀ ਮੀਡੀਆ ਚੌਥਾ ਥੰਮ ਆ। ਅਸੀਂ ਉਹੋ ਜਿਹਾ ਵਰਤਾਓ ਕਰਨ ਲੱਗੇ, ਵਿਹਾਰ ਕਰਨ ਲੱਗੇ, ਅਸੀਂ ਕਹਿੰਦੇ ਜਿਵੇਂ ਹੋਰਾਂ ਸਾਰਿਆਂ ਨੂੰ ਮਾਣ ਸਤਿਕਾਰ ਮਿਲਦਾ, ਚੌਥਾ ਥੰਮ ਉਹਨਾਂ ਦਾ।
ਤੇ ਚੌਥੇ ਚੌਥੇ ਥੰਮ ਨੇ ਫੱਟੇ ਚੱਕਤੇ।
ਤੁਸੀਂ ਉਹਨੂੰ ਮੋਦੀ ਮੀਡੀਆ ਕਹਿ ਦਿਓ, ਗੋਦੀ ਮੀਡੀਆ ਕਹਿ ਲਓ, ਕੇਜਰੀ ਮੀਡੀਆ ਕਹਿ ਲਓ।
ਮੈਂ ਕਹਾਂਗਾ ਨਾ ਫੱਟੇ ਚੱਕਤੇ ਉਹਨਾਂ ਨੇ।
ਸੋ ਇਸ ਕਰਕੇ ਇਹ ਬਹੁਤ ਤੰਦ ਤਾਣੀ ਵਿਗੜੀ ਹੋਈ ਆ, ਵੱਡੇ ਫੈਸਲੇ ਲੈਣ ਦੀ ਲੋੜ ਆ।
ਅੱਛਾ ਮਾਲੀ ਸਾਹਿਬ, ਤੁਸੀਂ ਗੱਲ ਕੀਤੀ ਕਿ ਮਾਨ ਸਾਹਿਬ ਕਹਿੰਦੇ ਸੀ ਇੱਛਾ ਸ਼ਕਤੀ ਦੀ ਲੋੜ ਆ। ਹੁਣ ਮਾਨ ਸਾਹਿਬ ਨੂੰ ਕਦੇ ਕਿਸੇ ਨੇ ਇਹ ਨਹੀਂ ਯਾਦ ਪਾ ਕਿ ਇੱਛਾ ਸ਼ਕਤੀ ਢਾਈ ਸਾਲ ਹੋ ਗਏ ਭਾਈ ਤੁਸੀਂ ਰੱਖ ਕੇ ਕਿੱਥੇ ਭੁੱਲ ਗਏ?
ਨਹੀਂ ਦੇਖੋ, ਉਹ ਚੁਟਕਲੇਬਾਜ਼ ਆ ਬੁਨਿਆਦੀ ਤੌਰ ਤੇ, ਉਹਨੇ ਇੱਕ ਚੁਟਕਲਾ ਛੱਡਣਾ ਹੁੰਦਾ। ਜਿਵੇਂ ਮਤਲਬ ਹੁਣ ਉਹਨੇ ਨਵਾਂ ਚੁਟਕਲਾ ਛੱਡਿਆ, ਕਹਿੰਦਾ ਬੇਅਦਬੀ ਦੇ ਇਹੋ ਜਿਹੇ ਨਵੇਂ ਤੱਥ ਸਾਹਮਣੇ ਆ ਗਏ, ਸੁਣ ਕੇ ਲੂੰ ਕੰਡੇ ਖੜੇ ਹੋ ਜਾਣਗੇ। ਇਹਦਾ ਮਤਲਬ ਢਾਈ ਸਾਲ ਪਹਿਲਾਂ ਜਦੋਂ ਤੁਸੀਂ ਕਹਿੰਦੇ ਜਾਂਚ ਹੋਈ ਪਈ ਆ, ਦੋਸ਼ੀ ਨਿਖਰੇ ਪਏ ਨੇ, ਚੌਵੀ ਘੰਟਿਆਂ 'ਚ ਜਾਂ ਹਫ਼ਤੇ 'ਚ ਕਰ ਦਾਂਗੇ, ਉਹ ਫਰਾਡ ਸੀ ਲੋਕਾਂ ਨਾਲ ਕੀ ਆ ਫਰਾਡ?
ਹੂੰ
ਜਿਹੜਾ ਇਹ ਕਹਿੰਦਾ ਸੀ ਤੁਹਾਡਾ ਪੈਸਾ ਪਹਾੜਾਂ 'ਚ ਦੱਬਿਆ ਪਿਆ, ਪਹਾੜਾਂ 'ਚੋਂ ਕੱਢ ਕੇ ਲਿਆਉਂ, ਢਿੱਡਾਂ 'ਚੋਂ ਕੱਢ ਕੇ ਲਿਆਉਂ, ਲਿਆਤਾ ਕੋਈ ਪੈਸਾ? ਜਿਹੜਾ ਕੁਛ ਦਿਨ ਚੋਣ ਵੇਲੇ ਛੱਡਦਾ ਹੁੰਦਾ, ਉਹ ਕਹਿੰਦਾ ਸੀ ਸੁਖ ਵਿਲਾਸ ਦੇ ਕਾਗਜ਼ ਲੱਭ। ਉਹ ਕਿਹੜੀ ਸਰਕਾਰ ਆ ਜੀ ਜਿਹਨੂੰ ਢਾਈ ਸਾਲ ਬਾਅਦ ਸੁਖ ਵਿਲਾਸ ਦੇ ਕਾਗਜ਼ ਲੱਭੇ ਨੇ? ਸੁਖ ਵਿਲਾਸ ਵਾਲੇ ਕਹਿੰਦੇ ਨੱਕ ਕਰਕੇ ਦਿਖਾ, ਮੂੰਹ ਕਰਕੇ ਦਿਖਾ। ਇਹ ਕਹਿੰਦਾ ਜੇਸੀਬੀ ਚੱਲੂ ਉੱਤੇ ਮੈਂ ਬੈਠਾ, ਪਰ ਕਹਿੰਦਾ ਢਾਉਣਾ ਨਹੀਂ, ਆਪਾਂ ਬਹੁਤ ਵਧੀਆ ਸਕੂਲ ਬਣਾਵਾਂਗੇ, ਹਰ ਇੱਕ ਕਮਰੇ ਦੇ ਨਾਲ ਇੱਕ ਉਹ ਸਵਿਮਿੰਗ ਪੂਲ ਹੋਊ, ਆਏ ਹੋਊ ਆਏ ਹੋਊ।
ਸਵੀਮਿੰਗ ਪੂਲ।
ਅਖਬਾਰ ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਦੀ ਰਿਪੋਰਟ ਆ, ਜਿਹੜੇ ਕਹਿੰਦੇ ਨੇ ਨਾ ਸਕੂਲ ਆਫ ਐਮੀਨੈਂਸ ਅਸੀਂ ਬਣਾ ਰਹੇ ਹਾਂ, ਬਾਨਵੇਂ ਦੇ ਵਿੱਚੋਂ ਬੱਤੀ ਜਾਂ ਸਤਾਈ ਸਕੂਲਾਂ 'ਚ ਇੱਕ ਵੀ ਅਧਿਆਪਕ ਨਹੀਂ। ਅੰਗਰੇਜ਼ੀ ਅਖਬਾਰ ਦੀ ਖਬਰ ਆ।
ਇੱਕ ਸਿਆਸੀ ਆਗੂ ਨੇ ਬਿਆਨ ਦਿੱਤਾ, ਪੰਜਾਬ ਦੇ ਸਾਰੇ ਕਾਲਜਾਂ 'ਚ ਸਿਰਫ ਰੈਗੂਲਰ ਅੱਠ ਪੰਜਾਬੀ ਦੇ ਅਧਿਆਪਕ ਨੇ। ਸੋ ਇਹ ਇਸ ਕਰਕੇ ਚੁਟਕਲੇਬਾਜ਼ ਦੀ ਜਿਹੜੀ ਸਿਆਸਤ ਆ, ਇਹ ਡੰਗ ਤਾਂ ਟਪਾਉਂਦੀ ਆ, ਟੱਲਾ ਤਾਂ ਮਾਰਦੀ ਆ। ਇਹ ਇਹਨਾਂ ਜਿਹੜਾ ਇਹਨਾਂ ਨੂੰ ਇਹ ਵੀ ਲੋਕਾਂ ਨੂੰ ਅਸੀਂ ਭਚਲਾਵਾ ਦੇ ਦਿੰਨੇ ਆ, ਭਚਲਾਵਾ ਹੁਣ ਲੋਕ ਖਾਂਦੇ ਨਹੀਂ।
ਤਾਂ ਮਾਲੀ ਸਾਹਿਬ, ਜੇ ਆਹ ਖਬਰ ਜਿਹੜੀ ਤੁਸੀਂ ਮੈਨੂੰ ਦੱਸ ਰਹੇ ਹੋ, ਜੇ ਆਹ ਖਬਰ ਸੱਚ ਆ, ਤਾਂ ਫਿਰ ਕਿਹੜੇ ਸਿੱਖਿਆ ਮਾਡਲ ਦੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ?
ਮੈਂ ਤੁਹਾਨੂੰ ਇਹੀ ਕਹਿਣਾ ਜੀ, ਰਜਿੰਦਰਾ ਹਸਪਤਾਲ ਪਟਿਆਲੇ ਦੀਆਂ ਖਬਰਾਂ ਆ ਗਈਆਂ, ਲਗਾਤਾਰ ਦਵਾਈਆਂ ਨਹੀਂ ਉੱਥੇ ਮਿਲ ਰਹੀਆਂ ਸਾਰੇ ਕਾਸੇ ਦੀਆਂ।
ਬਿਲਕੁਲ, ਲਾਈਟ ਨਹੀਂ ਉੱਥੇ ਹੁੰਦੀ, ਮਰੀਜ਼।
ਮੇਰੇ ਹਾਂ ਜਿਹੜੇ ਮਹੱਲਾ ਕਲੀਨਿਕ ਨੇ ਉਹ ਫੜੇ ਗਏ, ਕਿਉਂਕਿ ਉੱਥੇ ਇਹ ਪੰਜਾਹ ਰੁਪਏ ਮਰੀਜ਼ ਦੇਵਾਂਗੇ, ਉਹ ਮਰੀਜ਼ਾਂ ਦੀ ਭਰਤੀ ਕਰੀ ਜਾਂਦੇ ਨੇ ਕਾਗਜ਼ੀ। ਜਿੱਥੇ ਵੀ ਜਾਂਚ ਹੋਈ ਆ ਉੱਥੇ ਹੀ ਇਹ ਆ ਵੀ ਜੇ ਸੌ ਮਰੀਜ਼ ਦੇਖਿਆ ਉੱਥੇ ਦੋ ਸੌ ਬਣਾਤਾ। ਸੋ ਇਹ ਇਸ ਕਰਕੇ ਇਹ ਤਾਂ ਰਾਮ ਨਾਮ ਕੀ ਲੂਟ ਹੈ, ਜਿਵੇਂ ਕਹਿੰਦੇ ਨੇ ਲੂਟ ਸਕੇ ਤਾਂ ਲੂਟ, ਚੁੱਪੋਂ ਗੁੜਪੋਂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ। ਕੋਈ ਪੰਜਾਬ ਲਗਾਤਾਰ ਕਰਜ਼ੇ ਹੇਠਾਂ ਦੱਬ ਰਿਹਾ, ਕਿਤੋਂ ਆਮਦਨ ਨਹੀਂ ਵਧ ਰਹੀ, ਕੋਈ ਬਾਹਰੋਂ ਸਨਅਤ ਨਹੀਂ ਆ ਰਹੀ, ਖਰਚੇ ਉਸੇ ਤਰ੍ਹਾਂ ਵਧ ਰਹੇ ਨੇ, ਹਨੂਮਾਨ ਦੀ ਪੂੰਛ ਵਾਂਗੂ ਕਰਜ਼ਾ ਵਧ ਰਿਹਾ ਤੇ ਪੰਜਾਬ ਦਾ ਭਵਿੱਖ ਬੜੇ ਗਰਦਿਸ਼ ਵੱਲ ਜਾ ਰਿਹਾ। ਇਹ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਇਹ ਤਾਂ ਇੱਕ ਇਹਨਾਂ ਦੀ ਚੰਗੀ ਕਿਸਮਤ ਆ ਨਾ, ਜਿਹੜੇ ਪੁਰਾਣੇ ਨੇ ਜਿਹਦੇ ਕਰਕੇ ਖੁਰਚੇ ਨੇ ਲੋਕਾਂ ਨੂੰ, ਉਹ ਵੀ ਆਪਦੇ ਆਪ ਨੂੰ ਬਦਲਣ ਨੂੰ ਤਿਆਰ ਨਹੀਂ, ਨਾ ਨੀਤ ਨਾ ਨੀਤੀ ਨਾ ਨੀਤੀਗਤ ਫੈਸਲੇ, ਜਿਹਦੇ ਕਰਕੇ ਖੱਸੀ ਵਿਰੋਧ ਹੋ ਰਿਹਾ, ਇਹਨਾਂ ਦਾ ਕੰਮ ਚੱਲੀ ਜਾਂਦਾ।
ਜੀ। ਅੱਛਾ ਮਾਲੀ ਸਾਹਿਬ, ਅਖੀਰ ਤੇ ਆਉਣਾ ਮੈਂ, ਤੁਸੀਂ ਗੱਲ ਕੀਤੀ ਸੀ ਕਿ ਇੱਛਾ ਸ਼ਕਤੀ ਤੋਂ ਅੱਗੇ ਆਉਣਾ। ਹੁਣ ਪਿਛਲੇ ਮਹੀਨੇ ਤਕਰੀਬਨ ਮਿਡ ਜੁਲਾਈ ਦੇ ਨੇੜੇ ਤੇੜੇ ਸਿੱਟ ਆਪਣੀ ਰਿਪੋਰਟ ਹਾਈ ਕੋਰਟ ਦੇ ਵਿੱਚ ਸੌਂਪ ਦਿੰਦੀ ਹੈ, ਜਿੱਥੇ ਇੱਕ ਗੱਲ ਤੇ ਕਲੀਅਰ ਹੋ ਜਾਂਦੀ ਹੈ ਕਿ ਪਹਿਲੀ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਸੀ, ਪੱਚੀ ਦਿਨ ਕਰੀਬ ਉਸ ਗੱਲ ਨੂੰ ਹੋ ਗਏ, ਅੱਜ ਤੱਕ ਕੋਈ ਐਕਟੀਵਿਟੀ ਨਹੀਂ, ਕਿਸੇ ਅਫਸਰ ਤੋਂ ਪੁੱਛਗਿੱਛ ਨਹੀਂ, ਅੰਦਰੋਂ ਅੰਦਰੀ ਕੀ ਚੱਲ ਰਿਹਾ ਬਾਹਰ ਸਭ ਆ ਜਾਂਦਾ, ਕੁਝ ਵੀ ਨਹੀਂ ਹੋ ਰਿਹਾ। ਕਿਹੜੇ ਮੁਲਾਜ਼ਮ ਨੂੰ ਤੁਸੀਂ ਤਾੜਨਾ ਕਰਤੀ ਜੀ? ਪੱਚੀ ਦਿਨਾਂ ਬਾਅਦ ਵੀ ਕੋਸ਼ਿਸ਼ ਤੇ ਇਹ ਹੋਊਗੀ ਕਿ ਇਸ ਗੱਲ ਨੂੰ ਜਿੰਨਾ ਹੋ ਸਕਦਾ ਦੱਬਿਆ ਜਾ ਸਕਦਾ ਦੱਬਿਆ ਜਾਵੇ, ਪਰ ਮਸਲਾ ਹਾਈ ਕੋਰਟ ਦੇ ਵਿੱਚ ਰਿਪੋਰਟ ਤੇ ਓਪਨ ਹੋਣੀ ਸੀ, ਅੱਜ ਰਿਪੋਰਟ ਓਪਨ ਹੋ ਗਈ, ਉਹਨਾਂ ਨੇ ਜਮੀ ਇਹਨਾਂ ਨੇ ਖੇਡਣੇ ਖੰਡਾਤੇ।
ਆਪਰੇਸ਼ਨ, ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਤਾਂ ਨਹੀਂ ਲੱਗਦਾ ਆਪਰੇਸ਼ਨ ਲੋਟਸ ਦਾ ਕੀ ਬਣਿਆ ਜੀ।
ਮਤਲਬ ਹੈ ਕੁਛ ਇਹਨਾਂ ਦੇ ਪੱਲੇ ਹੁਣ। ਹੂੰ
ਕਿੰਨੇ ਮੰਤਰੀ ਤੇ ਐਮਐਲਏ ਸੀ ਜਿਹੜੇ ਉਹ ਡੀਜੀਪੀ ਨੂੰ ਲਿਖਤੀ ਸ਼ਿਕਾਇਤ ਦੇ ਕੇ ਆਇਆ, ਨਾ ਤਾਂ ਉਹ ਰੱਦ ਹੋਈ ਆ ਨਾ ਪਾਸ ਹੋਈ ਆ।
ਜੀ
ਜਿਹੜਾ ਲਿਖਤੀ ਦੇਣ ਦੇਣ ਵਾਲੇ ਤੇ ਸ਼ਾਮਲ ਸੀ ਉਹ ਜਲੰਧਰ ਐਮਐਲਏ, ਉਹ ਕਹਿੰਦਾ ਬਾਈ ਜੀ ਸਾਰਾ ਕੁਝ ਡਰਾਮਾ ਸੀ। ਲੈ ਇਹ ਮੈਂ ਕਹਿੰਦਾ ਇਹ ਇਹ ਨਿਖੇਧੀ ਵੀ ਨਹੀਂ ਕਰਦੇ ਕਿਸੇ ਗੱਲ ਦੀ।
ਹਾਂ, ਉਹਨੇ ਸ਼ਰਮ ਹਰਪਾਲ ਚੀਮੇ ਦਾ ਨਾਮ ਲਿਆ ਉਹਨੇ। ਹਾਂ ਹਾਂ, ਉਹਨੇ ਸ਼ਰਮ ਹਰਪਾਲ ਚੀਮੇ ਦਾ ਨਾਮ ਲਿਆ, ਹਰਪਾਲ ਚੀਮੇ ਨੇ ਨਿਖੇਧੀ ਤੱਕ ਨਹੀਂ ਕੀਤੀ ਉਹਦੀ।
ਮੈਂ ਤੁਹਾਨੂੰ ਕਹਿੰਦਾ ਵੀ ਜਿਹੜੇ ਇਹਨਾਂ ਦੀ ਪਾਰਟੀ ਨਾਲ ਸੰਬੰਧਿਤ ਮਾਮਲੇ ਨੇ, ਹੁਣ ਮੈਂ ਤੁਹਾਨੂੰ ਲੰਮਾ ਕੀ ਗਿਣਿਆ ਵਾ, ਮਤਲਬ ਜਿਹੜਾ ਵੀ ਇਹ ਗੱਲ ਕਰਦੇ ਨੇ ਉਦੋਂ ਸਾਰਾ ਉਲਟ ਹੁੰਦਾ, ਉਹਦੇ ਵੱਲ ਧਿਆਨ ਨਹੀਂ ਦਿੰਦੇ, ਅੱਗੇ ਫੇਰ ਚਲੇ ਜਾਂਦੇ ਨੇ। ਸੋ ਇਸ ਕਰਕੇ ਠੀਕ ਆ, ਇਹ ਤਾਂ ਜ਼ਲੈਂਸਕੀ ਸੀ ਯੂਕਰੇਨ ਦਾ, ਉਹਨੇ ਹੋਰ ਤੰਗਾ ਪੰਗਾ ਪਾ ਲਿਆ, ਇਹਨੇ ਪੰਜਾਬ ਨੂੰ ਕਰਜ਼ੇ ਵੱਲ ਧੱਕਤਾ। ਉਹ ਕਹਿੰਦੇ ਆ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਆਮਦਨ ਦੇ ਸਾਧਨ ਵੱਧ ਨਹੀਂ ਰਹੇ, ਬਾਹਰੋਂ ਸਨਅਤ ਆ ਨਹੀਂ ਰਹੀ, ਸੰਕਟ ਐਡਾ ਵੱਡਾ, ਨੌਕਰੀਆਂ ਬਾਹਰਲਿਆਂ ਨੂੰ ਮਿਲ ਰਹੀਆਂ ਨੇ, ਕਰਜ਼ਾ ਦਿਨੋਂ ਦਿਨ ਚੱਕਿਆ ਜਾ ਰਿਹਾ, ਤੇ ਫਿਰ ਬਣੂ ਕੀ ਪੰਜਾਬ ਦਾ?
ਨਹੀਂ ਤਾਂ ਮਾਲੀ ਸਾਹਿਬ, ਪਹਿਲਾਂ ਤਾਂ ਗੈਂਗਸਟਰ ਜੇਲ੍ਹਾਂ ਚੋਂ ਕਾਰੋਬਾਰ ਕਰਦੇ ਸੀ, ਫਰੌਤੀਆਂ ਲੈਂਦੇ ਸੀ, ਕਤਲ ਕਰਵਾਉਂਦੇ ਸੀ, ਹੁਣ ਤੇ ਇੰਟਰਵਿਊਜ਼ ਵੀ ਹੋਣ ਲੱਗ ਗਈਆਂ। ਤਾਂ ਮੰਨ ਲਈਏ ਕਿ ਮਾਨ ਸਾਹਿਬ ਨੇ ਤਾਂ ਗੈਂਗਸਟਰਾਂ ਦੇ ਹਵਾਲੇ ਕਰਤਾ ਪੰਜਾਬ
ਤੁਸੀਂ ਜਿੰਨਾ ਕੁਛ ਮਰਜ਼ੀ ਕਹਿ ਲਓ ਜੀ, ਨਸ਼ਾ ਕਿੰਨੇ ਦਿਨ ਚ ਖਤਮ ਕਰਨਾ ਸੀ?
ਤਿੰਨ ਮਹੀਨਿਆਂ 'ਚ।
ਤੇ ਫਿਰ ਐਂ ਕਹਤਾ ਪੰਦਰਾਂ ਅਗਸਤ ਤੱਕ ਕਰਾਂਗੇ, ਪੰਦਰਾਂ ਅਗਸਤ ਆਇਆ ਲੈ ਨਾ, ਪੰਦਰਾਂ ਅਗਸਤ ਆਇਆ ਲਓ, ਫਿਰ ਦੱਸੋ ਕੀ ਬਣਿਆ?
ਫਿਰ ਛੱਬੀ ਜਨਵਰੀ, ਫਿਰ ਛੱਬੀ ਜਨਵਰੀ ਆ ਗਈ, ਫਿਰ ਮੁੜ ਹੂੰ
ਹੁਣ ਇਹ ਕਹਿ ਦੂ ਇਕੱਤੀ ਦਸੰਬਰ ਤੱਕ ਖਤਮ ਕਰ ਦਾਂਗੇ। ਮਤਲਬ ਤੁਹਾਡੇ ਕੋਲੇ ਕਿਸੇ ਗੱਲ ਦਾ ਕੋਈ ਜਵਾਬ ਹੈ? ਇਹ ਤਾਂ ਹੁਣ ਜਵਾਬ ਦੇਣੀ ਨਹੀਂ ਬਿਹਤਰ ਸਮਝਦੇ। ਇਹ ਤਾਂ ਲੋਕਾਂ ਨੂੰ ਕਹਿੰਦਾ ਬੇਫਿਕਰ ਰਹੋ, ਇਹਨਾਂ ਦੀ ਗੱਲ ਨਾ ਸੁਣੋ, ਇਹਨਾਂ ਨਾ ਮੈਂ ਇਹਨਾਂ ਨੂੰ ਵਿਧਾਨ ਸਭਾ 'ਚ ਬੋਲਣ ਦੇਵਾਂ ਨਾ ਬਾਹਰ ਬੋਲਣ ਦੇਵਾਂ, ਉੱਥੇ ਮੈਂ ਸਾਂਭ ਲਊ, ਹੇਠਾਂ ਤੁਸੀਂ ਸਾਂਭ ਲਓ। ਤੇ ਲੋਕ ਦਿਖਾ ਦੇਣਗੇ ਫਿਰ ਕਿਸੇ ਨਾ ਕਿਸੇ। ਉਹ ਕਹਿੰਦੇ ਨਾ, ਲਤਾੜੀਆਂ ਹੋਈਆਂ ਕਲੀਆਂ ਤੇ ਦੱਬੇ ਹੋਏ ਫਲ, ਮਾਲੀ ਦੀ ਲਾ ਦੇਣਗੇ ਦਸਤਾਰ ਕਿਸੇ ਦਿਨ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਸੀਂ ਸਮਾਂ ਕੱਢਿਆ। ਸੋ ਦੇਖਣਾ ਹੋਏਗਾ ਹਾਈ ਕੋਰਟ ਦੇ ਵਿੱਚ ਜੋ ਸਿੱਟ ਨੇ ਆਪਣੀ ਰਿਪੋਰਟ ਸੌਂਪੀ ਸੀ ਉਹ ਓਪਨ ਹੋਈ ਆ, ਜਿਸ ਦੇ ਵਿੱਚ ਸਾਫ਼ ਹੋਇਆ ਕਿ ਗੈਂਗਸਟਰ ਦੀ ਪਹਿਲੀ ਇੰਟਰਵਿਊ ਖਰੜ ਸੀਆਈਏ ਸਟਾਫ ਦੇ ਵਿੱਚ ਹੋਈ ਸੀ। ਤਾਂ ਦੇਖਣਾ ਹੋਏਗਾ ਕਿ ਅੱਗੇ ਪੰਜਾਬ ਸਰਕਾਰ ਕੋਲ ਇਸ ਗੱਲ ਦਾ ਕੋਈ ਜਵਾਬ ਹੈ, ਪੰਜਾਬ ਦੇ ਡੀਜੀਪੀ ਕੋਲੇ ਕੋਈ ਇਸ ਗੱਲ ਦਾ ਜਵਾਬ ਹੈ, ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇੰਟਰਵਿਊ ਲਾਰੈਂਸ ਦੀ ਨਹੀਂ ਹੋਈ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਗ੍ਰਹਿ ਮੰਤਰੀ ਵੀ ਨੇ ਤੇ ਜੇਲ੍ਹ ਮੰਤਰੀ ਵੀ ਨੇ, ਜਿਹੜੇ ਹਰ ਮਸਲੇ ਤੇ ਬਹੁਤ ਵੱਧ ਚੜ੍ਹ ਕੇ ਬੋਲਦੇ ਨੇ, ਇਸ ਮਸਲੇ ਤੇ ਚੁੱਪ ਕਿਉਂ ਨੇ? ਕਰੀਬ ਇੱਕ ਮਹੀਨਾ ਹੋ ਗਿਆ ਸਿੱਟ ਨੇ ਆਪਣੀ ਰਿਪੋਰਟ ਹਾਈ ਕੋਰਟ ਦੇ ਵਿੱਚ ਸੌਂਪੀ ਨੂੰ, ਤੇ ਅੱਜ ਉਹ ਰਿਪੋਰਟ ਓਪਨ ਵੀ ਹੋ ਗਈ ਆ। ਤਾਂ ਉਸ ਮੁੱਖ ਮੰਤਰੀ ਕੋਲੇ ਕੋਈ ਜਵਾਬ ਹੈ ਇਸ ਗੱਲ ਦਾ? ਤੁਸੀਂ ਸਾਰੇ ਅੱਖਰਾਂ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।